ਜ਼ਮੀਨਾਂ ਦੇ ਮਾਲਕ ਤੇ ਬੇਜ਼ਮੀਨੇ ਕਿਸਾਨ, ਬੇਜ਼ਮੀਨੇ ਖੇਤ ਮਜ਼ਦੂਰ, ਜਿਨ੍ਹਾਂ ਨੂੰ ਅਸੀਂ ਲੈਂਡਲੈਸ ਮਜ਼ਦੂਰ ਕਿਸਾਨ ਕਹਿੰਦੇ ਆ, ਇਹਨਾਂ ਦੀ ਲੜਾਈ ਕੀ ਹੈ? ਦੋ ਖੇਤਰਾਂ 'ਚ ਮੈਂ ਗੱਲ ਕਰਨੀ ਹੈ ਕਿ ਅਸੀਂ ਜ਼ਮੀਨਾਂ ਦੀ ਰਾਖੀ ਦੀ ਗੱਲ ਕਰਦੇ ਹਾਂ, ਜ਼ਮੀਨਾਂ ਦੀ ਥੁੜ ਦੀ ਗੱਲ ਕਰਦੇ ਹਾਂ, ਬੱਚਿਆਂ ਦੇ ਰੁਜ਼ਗਾਰ ਦੀ ਗੱਲ ਕਰ, ਤੇ ਸਰਕਾਰ ਨੇ ਇਹਨਾਂ ਸਾਰੀਆਂ ਗੱਲਾਂ ਨੂੰ ਪਾਸੇ ਛੱਡ ਕੇ ਜੋ ਸਾਡੇ ਕੋਲੇ ਹੈ, ਜਿੰਨੇ ਕੁ ਨਾਲ ਸਾਡੀ ਰੋਟੀ ਜੋ ਜੀ ਸਾਡਾ ਚੁੱਲ੍ਹਾ ਜਗਦਾ ਹੈ, ਉਹਨੂੰ ਖੋਹਣ ਤੇ ਆਈ ਹੋਈ ਹੈ। ਤਰੀਕੇ ਭਾਵੇਂ ਸਾਨੂੰ ਨਹੀਂ ਸਮਝ ਆਏ, ਹਰੇ ਇਨਕਲਾਬ ਦਾ ਜਦੋਂ ਦੌਰ ਆਇਆ ਉਦੋਂ ਪਹਿਲਾਂ ਦੀ ਜਿਹੜੀ ਖੇਤੀ ਸੀ, ਗੈਰ ਵਿਗਿਆਨਕ ਖੇਤੀ, ਕੁਦਰਤੀ ਖੇਤੀ ਜਿਹਨੂੰ ਆਪਾਂ ਕਹਿੰਦੇ ਆ, ਤੁਹਾਡੇ ਚੋਂ ਬਹੁਤ ਹਿੱਸਾ ਜੇ ਬੈਠਾ ਉਹ ਜਿਨ੍ਹਾਂ ਨੇ ਉਹ ਹੰਢਾਈ ਹੈ। ਜਿਹੜੇ ਵੇਲੇ ਕਿਹਾ ਜਾਂਦਾ ਸੀ ਕਿ ਖੇਤੀ ਕਰਨ ਵਾਲਾ ਜਿਹੜੇ ਲੋਕ ਨੇ ਉਹ ਕਿਸੇ ਦੇ ਮੁਹਤਾਜ ਨਹੀਂ, ਬਾਬਾ ਨਾਨਕ ਇਹਨੂੰ ਉੱਤਮ ਧੰਦਾ ਕਹਿੰਦਾ ਹੁੰਦਾ। ਪੈਦਾਵਾਰ ਭਾਵੇਂ ਘੱਟ ਹੁੰਦੀ ਸੀ, ਸਾਰਾ ਕੁਝ ਕੁਦਰਤੀ ਸਰੋਤਾਂ ਨਾਲ ਹੀ ਮਿਲਦਾ ਸੀ। ਨਾਈਟ੍ਰੋਜਨ ਵੀ, ਫਾਸਫੋਰਸ ਵੀ, ਫਾਸਫੋਰਸ ਜਿੰਨੇ ਹੁਣ ਇਹ ਵਿਗਿਆਨਕ ਤੌਰ ਤੇ ਜਿਹੜੇ ਤੱਤ ਉਹ ਕਹਿੰਦੇ ਨੇ, ਸਾਰੇ ਬਾਹਰ ਹਵਾ ਚੋਂ ਮਿਲਦੇ, ਪਾਣੀ ਚੋਂ ਮਿਲਦੇ ਸੀ ਜਾਂ ਧਰਤੀ ਚੋਂ ਮਿਲ ਜਾਂਦੇ ਸੀ। ਹਾਕਮਾਂ ਦੀ ਨੀਤ ਬਦਲੀ, ਅਨਾਜ ਦੇ ਥੁੜ ਨੂੰ ਲੈ ਕੇ ਤੇ ਖੇਤੀ ਨੂੰ ਡਿਵੈਲਪਮੈਂਟ ਕਰਨ ਦੀ ਖਾਤਰ ਇੱਕ ਨਾਅਰਾ ਦਿੱਤਾ ਕਿ ਹਰਾ ਇਨਕਲਾਬ। ਉਸ ਹਰੇ ਇਨਕਲਾਬ ਨੇ ਬਹੁਤ ਸਾਰਾ ਇੱਕ ਵੱਡਾ ਹਿੱਸਾ ਜਿਹੜਾ ਖੇਤੀ ਨਾਲ ਜੁੜਿਆ ਹੋਇਆ ਸੀ ਉਹਨੂੰ ਖੇਤੀ ਚੋਂ ਬਾਹਰ ਕਰ ਦਿੱਤਾ। ਪਹਿਲਾ ਸਟੈਪ ਵੀ ਉਹ ਖੇਤੀ ਚੋਂ ਬਾਹਰ ਹੋ ਗਏ। ਕਿਸਾਨਾਂ ਤੇ ਮਜ਼ਦੂਰਾਂ ਦਾ ਨਾਤਾ ਟੁੱਟ ਗਿਆ, ਉਹਨਾਂ ਵਿਚਾਲੇ ਕੰਧ ਕੱਢ। ਇਹ ਪਹਿਲਾ ਸਟੈਪ ਸੀ। ਹਾਕਮਾਂ ਦੀ ਲੋੜ ਪੂਰੀ ਹੋ ਗਈ, ਅਨਾਜ ਦੀ ਪੈਦਾਵਾਰ ਵੱਧ ਗਈ, ਕਾਰਪੋਰੇਟਾਂ ਦਾ ਮਾਲ ਵਿਕ ਗਿਆ, ਬੈਂਕਾਂ ਦੇ ਮੁਨਾਫੇ ਵੱਧ ਗਏ, ਆੜ੍ਹਤੀਆਂ ਦੇ ਮੁਨਾਫੇ ਵੱਧ ਗਏ ਤੇ ਖੇਤੀ ਦੇ ਵਿੱਚ ਸਾਮਰਾਜੀ ਪੂੰਜੀ ਦਾ ਨਿਵੇਸ਼ ਹੋ ਗਿਆ।
ਸਾਮਰਾਜੀ ਖੇਤੀ ਤਕਨੀਕ ਨੂੰ ਦਰਾਮਦ ਕਰਨਾ, ਬਾਹਰਲੀ ਤਕਨੀਕ ਆਪਣੇ ਦੇਸ਼ 'ਚ ਲੈ ਕੇ ਆਉਣਾ, ਖੇਤੀ ਵਾਸਤੇ ਖਾਦ, ਬੀਜ, ਕੀਟਨਾਸ਼ਕ, ਨਦੀਨਨਾਸ਼ਕ ਤੇ ਖੇਤੀ ਮਸ਼ੀਨਰੀ, ਖੋਜ, ਬੀਜ ਕਾਰੋਬਾਰ ਤੇ ਭਾਰਤੀ ਸਰਮਾਏਦਾਰੀ ਦਾ ਕੰਟਰੋਲ ਹੋ ਜਾਣਾ, ਹਾਈਬ੍ਰਿਡ ਬੀਜ, ਜੀਨ ਸੋਧੇ ਬੀਜ, ਨਿਰਵੰਸ਼ ਬੀਜ ਤੇ ਵੰਡ ਦੀ ਮਾਲਕੀ ਕਾਰਪੋਰੇਟਾਂ ਕੋਲੇ ਚਲੀ। ਆਹ ਸਾਰਾ ਕੁਝ ਉਹਨਾਂ ਦੇ ਹੱਥ 'ਚ ਹੋ ਗਿਆ। ਜਾਣੀ ਖੇਤੀ ਹੈ ਜਿਹੜੀ ਕਾਰਪੋਰੇਟਾਂ ਦੇ ਸਮਾਨ ਤੇ ਨਿਰਭਰ, ਜਿਹੜਾ ਧੰਦਾ ਆਜ਼ਾਦ ਸੀ ਉਹ ਗੁਲਾਮ, ਉਹ ਨਿਰਭਰ ਹੋ ਗਿਆ ਨਾ। ਜਦੋਂ ਪੂਰਨ ਰੂਪ ਦੇ ਵਿੱਚ ਇਹ ਪਾਲਿਸੀ ਲਾਗੂ ਹੋ ਗਈ, ਖੇਤੀ ਵਪਾਰ ਦੇ ਵਿੱਚ ਬਹੁਤ ਕਾਰਪੋਰੇਸ਼ਨਾਂ ਦਾ ਭਾਰੂ ਹੋਣਾ, ਆਹ ਸਾਰਾ ਕੁਝ ਹੋਣ ਤੋਂ ਬਾਅਦ ਕਾਰਪੋਰੇਟ ਨੇ ਵਪਾਰ ਤੇ ਕਬਜ਼ਾ ਕਰ, ਖੇਤੀ ਵਪਾਰ ਤੇ, ਸੰਸਾਰ ਵਪਾਰ ਤੇ ਡੰਕਲ ਤਜਵੀਜ਼ਾਂ ਦੇ ਨਾਲ ਖੇਤੀ ਦੇ ਕਰਜ਼ਿਆਂ 'ਚ ਕੱਟ, ਸਬਸਿਡੀਆਂ ਤੇ ਕੱਟ, ਸਰਕਾਰੀ ਖਰੀਦ ਤੇ ਕੱਟ, ਸਰਕਾਰੀ ਅਨਾਜ ਭੰਡਾਰ ਕਰਨ ਤੇ ਕੱਟ, ਜਨਤਕ ਵੰਡ ਪ੍ਰਣਾਲੀ ਤੇ ਕੱਟ। ਯਾਨੀ ਜਦੋਂ ਹਰੀ ਇਨਕਲਾਬ ਪੂਰਾ ਡਿਵੈਲਪ ਹੋ ਗਿਆ, ਫਿਰ ਕਾਰਪੋਰੇਟਾਂ ਨੇ ਖੇਤੀ ਦੇ ਵਪਾਰ ਨੂੰ ਆਪਦੀ ਮੁੱਠੀ 'ਚ ਲੈ ਲਿਆ। ਯਾਨੀ ਖੇਤੀ ਲਾਗਤ ਵਰਸਾਂ ਉਹਨਾਂ ਦੇ ਹੱਥਾਂ 'ਚ ਆ ਗਈ। ਇਹ ਖੇਤੀ ਲਾਗਤ ਵਰਸਾਂ ਦੇ ਹੱਥਾਂ 'ਚ ਆਉਣ ਨਾਲ ਮੁਨਾਫਾ ਘਟ ਗਿਆ ਖੇਤੀ ਕਰਨ ਵਾਲਿਆਂ ਦਾ। ਖੇਤੀ ਵਾਸਤੇ ਜਿਹੜੀਆਂ ਵਸਤਾਂ ਨੇ ਉਹ ਮਹਿੰਗੀਆਂ, ਅੰਦਾਜ਼ ਤੇ ਸਰਕਾਰੀ ਖਰੀਦ ਤੇ ਸ਼ਰਤਾਂ ਲਾਤੀਆਂ, ਗਿੱਲਾ ਨਹੀਂ ਵਿਕੂਗਾ, ਕਾਲਾ ਦਾਣਾ ਨਹੀਂ ਵਿਕੂਗਾ, ਜ਼ਿਆਦੇ ਕਟਿਆ ਹੋਇਆ ਨਹੀਂ ਵਿਕੂਗਾ। ਇਹ ਤੇ ਸ਼ਰਤਾਂ ਲਾ ਕੇ ਅਨਾਜ ਦੀ ਭੰਡਾਰ ਤੇ ਵਪਾਰ ਦੇ ਵਿੱਚ ਲੁੱਟ ਵਧਾਤੀ ਵਪਾਰ ਕਾਰਪੋਰੇਟਾਂ, ਸਰਮਾਏਦਾਰੀ ਕੰਪਨੀ। ਜਾਣੀ ਸਰਕਾਰੀ ਖਰੀਦ ਵਾਲੇ ਪਾਸਿਓਂ ਜਿਹੜੀ ਖੇਤੀ ਜਿਣਸਾਂ ਦੀ ਸਰਕਾਰੀ ਖਰੀਦ ਸਰਕਾਰ ਦੇ ਕੋਲੇ ਜਾਣੀ ਸੀ, ਉਹ ਇਹਨਾਂ ਕੰਡੀਸ਼ਨਾਂ ਨਾਲ ਵਪਾਰੀਆਂ ਨੇ ਆਪਦੇ ਕਬਜ਼ੇ 'ਚ ਲਏ। ਅਨਾਜ ਦੇ ਭੰਡਾਰ ਘਟ ਗਏ, ਤੇ ਖੇਤੀ ਕਰਨ ਵਾਲਿਆਂ ਦੀ ਆਮਦਨ ਘਟ ਗਈ। ਜਦੋਂ ਖੇਤੀ 'ਚੋਂ ਆਮਦਨ ਘਟ ਗਈ ਤਾਂ ਜ਼ਿੰਦਗੀ ਦੀਆਂ ਲੋੜਾਂ ਕਿੱਥੋਂ ਪੂਰੀਆਂ ਕਰਨ? ਫਿਰ ਬੱਚੇ ਪੜ੍ਹਾਉਣੇ ਨੇ, ਇਲਾਜ ਕਰਾਉਣਾ, ਆਹ ਲੋੜਾਂ ਫਿਰ ਜ਼ਮੀਨਾਂ ਵੇਚ ਕੇ, ਜ਼ਮੀਨਾਂ ਗਹਿਣੇ ਕਰਕੇ, ਬੈਂਕਾਂ ਤੋਂ ਕਰਜ਼ੇ ਚੱਕ ਕੇ ਇਹ ਪੂਰੀਆਂ ਹੋਈਆਂ। ਤੇ ਕਿਸਾਨੀ ਦਾ ਇੱਕ ਬਹੁਤ ਹਿੱਸਾ ਛੋਟਾ, ਜਿਹੜਾ ਛੋਟਾ ਕਿਸਾਨ ਸੀ, ਉਹਨੂੰ ਜ਼ਮੀਨਾਂ ਵੇਚਣੀਆਂ ਪੈ ਗਈਆਂ। ਵੱਡੇ ਭਾਅ ਮਾਲਕਾਂ ਨੇ ਜ਼ਮੀਨਾਂ ਲੈ ਲਈਆਂ। ਛੋਟੀ ਕਿਸਾਨੀ ਦੀ ਮਜਬੂਰੀ ਦਾ ਸੂਦਖੋਰਾਂ ਨੇ, ਆੜਤੀਆਂ ਨੇ ਵੱਧ ਵਿਆਜ ਲਾ ਕੇ ਲੁੱਟਿਆ, ਬੈਂਕਾਂ ਨੇ ਕੰਡੀਸ਼ਨਾਂ ਲਾ ਕੇ ਲੁੱਟਿਆ। ਸਿੱਟਾ ਇਹ ਨਿਕਲਿਆ ਕਿ ਕਿਸਾਨੀ ਦਾ ਇੱਕ ਹਿੱਸਾ ਕਰਜ਼ਈ ਹੋ ਗਿਆ, ਕੁਰਕੀਆਂ ਆਈਆਂ, ਗ੍ਰਿਫਤਾਰੀਆਂ ਦਾ ਵਰਤਾਰਾ ਉੱਭਰਿਆ ਆ। ਸਾਲ ਦੋ ਹਜ਼ਾਰ ਸੱਤ ਅੱਠ।